ਤੁਸੀਂ ਖਾਓ। ਲਓ, ਮੈਂ ਤੇ ਬਰਫੀ ਖਾਵਾਂ ਮਾਸਾ। ਫਤਿਹ ਬਰਫੀ ਖਾਊਗਾ। ਚਾਹ ਆ ਗਈ ਆਪਣੀ ਸਵੇਰ ਦਾ ਟਾਈਮ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ? ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਆਪਾਂ ਚੱਲੇ ਆਂ ਪਿੰਡ ਹਰਫਤਿਹ ਦੀ ਦਾਦੀ ਕੋ। ਤੇ ਆਉਣ ਲੱਗਿਆ ਮੈਂ ਹਰਫਤਿਹ ਵਾਸਤੇ ਪਟਾਕੇ ਪਟੂਕੇ ਲੈ ਕੇ ਆਉਂਦੇ, ਹੋਰ ਖਾਣ ਮਠਿਆਈ ਮਠੂਈ ਲੈ ਆਉਂਦੇ ਆਉਣ ਲੱਗਿਆ। ਹੋਰ ਕਿਵੇਂ ਹੋ ਸਾਰੇ? ਠੀਕ ਠਾਕ? ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਕਈ 20 ਨੂੰ ਦੀਵਾਲੀ ਕਹਿਣ ਡੇ, ਕੋਈ 21 ਨੂੰ ਕਹਿਣ ਡੇ ਆ। ਬਾਕੀ ਚਲੋ ਜਿੱਦਾਂ ਵੀ ਆ। ਚੱਲੀਏ ਫਤਿਹ ਫਿਰ? ਚੱਲੀਏ? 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 ਚਲੋ। ਹਾਂਜੀ, ਫਿਰ ਬਹਿ ਗਏ ਜੇ, ਫਿਰ ਬਹਿ ਗਏ ਜੇ। ਚੱਲੀਏ ਫਤਿਹ? ਫਤਿਹ, ਚਲੋ ਚੱਲੀਏ, ਫੜੋ, ਫੜਾਓ ਹੱਥ, ਫੜਾਓ ਹੱਥ, ਚੱਲੀਏ।
3 ਤੇ ਵੱਜ ਗਏ ਇੱਥੇ।
ਹਾਂ।
ਅਜੇ ਮੈਨੂੰ ਬੜੇ ਕੰਮ ਅੱਜ, ਬਿਜੀ ਹਾਂ।
ਚਲੋ ਵੀ, ਆਣ ਕੇ ਬਾਅਦ ਲੜੀਆਂ ਵੀ ਸੱਚ ਲਾਉਣੀਆਂ ਫਤਿਹ, ਲੜੀਆਂ ਵੀ ਲਾਉਣੀਆਂ ਆਣ ਕੇ। ਚਲੋ ਆਜੋ, ਆਜੋ।
ਮੈਨੂੰ ਕੰਮ ਬਹੁਤ ਆ।
ਚੱਲ ਪਏ ਆ। ਗੱਡੀ ਵੀ ਧੋਣ ਵਾਲੀ ਹੋਈ ਆ, ਅੱਜ ਧੋ ਹੀ ਲੈਂਦੇ, ਕੱਲ੍ਹ ਧੋਵਾਂਗੇ, ਕੋਈ ਨਹੀਂ। ਫਤਿਹ ਸਿੰਘ, ਹਾਂਜੀ, ਕਿੱਥੇ ਬੈਠੇ ਜੇ ਤੁਸੀਂ ਚੱਕ ਕੇ? ਕਿੱਥੇ ਬੈਠੇ ਜੇ? ਫਤਿਹ ਵਾਈਪਰਾਂ ਨਾਲ ਵੇਖਣ ਡਿਆ। ਪਹਿਲਾਂ ਜਾਵਾਂਗੇ ਘਰੇ ਉੱਧਰ, ਪਹਿਲਾਂ ਘਰੇ ਜਾਵਾਂਗੇ ਉੱਧਰ ਮੰਮੀ ਵੱਲ, ਫਿਰ ਉਸ ਤੋਂ ਬਾਅਦ ਦੇਖਦੇ ਆਂ। ਚੱਲ ਫਤਿਹ, ਆਹ ਚੁੱਕ ਲੈਣਾ ਸੀ ਯਾਰ, ਆਹ ਕਿੱਥੇ ਰੱਖਿਆ ਬੈਗ ਜਿਹਾ?
ਲਓ ਜੀ, ਆਪਾਂ ਜਾ ਰਹੇ ਹਾਂ ਸੰਗਤਪੁਰ, ਹਨਾ ਵੀ ਦਾਦੀ ਨੂੰ। ਤੇ ਨਾਲੇ ਕਿ ਦੀਵਾਲੀ ਕਰਕੇ ਹਰ ਇੱਕ ਦੁਕਾਨ ਤੇ ਡੈਕੋਰੇਟ ਹੋਈਆਂ ਆ ਦੁਕਾਨਾਂ, ਬਹੁਤ ਹੀ ਸੋਹਣੀਆਂ ਲੱਗਦੀਆਂ। ਪਟਾਕੇ ਵੀ ਲੱਗੇ ਹੋਏ ਆ। ਇੱਧਰ ਦੇਖੋ ਦੁਕਾਨਾਂ।
ਹੈਲੋ। ਰਸਤੇ 'ਚ ਰੁਕੇ ਸੀ, ਕਿਰਨ ਨੇ ਸਮਾਨ ਲੈਣਾ ਸੀ ਕੁਛ, ਤੇ ਉਹ ਕਿਰਨ ਲੈ ਆਈ ਸਮਾਨ। ਆਪਾਂ ਬੈਠੇ ਆਂ ਗੱਡੀ 'ਚ, ਮੈਂ ਤੇ ਹਰਫਤਿਹ।
ਲਓ ਜੀ, ਆਪਾਂ ਲੈ ਲਿਆ ਡੱਬਾ ਮਠਿਆਈ ਦਾ।
ਮੰਮੀ ਵਾਲਾ ਡੱਬਾ ਲੈ ਲਿਆ, ਮੂੰਹ ਮਿੱਠਾ ਕਰ ਲਾਂਗੇ ਤੇ ਅਸੀਂ ਆਪਣੇ
ਤੁਸੀਂ ਪਹਿਲਾਂ ਕਰੀ ਜਾਂਦੇ।
ਹਾਂ, ਇਹ ਵੱਖਰੀ ਲਈ ਨਾ ਮਠਿਆਈ।
ਵੱਖਰੀ ਮਠਿਆਈ ਲਈ, ਮੈਨੂੰ ਨਹੀਂ ਇਹ ਪਸੰਦ। ਇੱਧਰ ਵੇਖੋ, ਰੌਣਕਾਂ ਅੱਜ ਲੱਗੀਆਂ ਹੋਈਆਂ ਆ।
ਫਤਿਹ ਲੈ ਪੁੱਤ, ਫਤਿਹ ਲੈ ਆ ਕਰੋ।
ਬਹੁਤ ਹੀ ਰੌਣਕ ਲੱਗੀ ਹੈ।
ਦਾ ਟਾਈਮ ਨਹੀਂ ਲੱਗਦਾ ਨਾ ਮਸੀਂ। ਆਪਾਂ ਆ ਗਏ ਘਰ, ਵੇਖ ਲਓ ਹੁਣ।
ਸੋਨੀ, ਸੋਨੀ ਡਰਦੀ ਆ? ਸੋਨੂੰ ਡਰਦਾ ਚੁਗਣਾ? ਹਾਂ। ਗੱਲ
ਉਹ ਸਾਰੇ ਪਲੇਟ ਮੁੱਧੀ ਕਰ ਦੇਣੀ ਉਹਨੇ ਪਲੇਟ।
ਕੀ ਗੱਲ ਨਹੀਂ ਤੂੰ?
ਫਤਿਹ, ਫੜ ਲਓ।
ਇਹਨੇ ਫੜਿਆ, ਸਭ ਕੁਝ ਪਲਟਾ ਦੇਣਾ ਉਹਨੇ। ਲਓ ਵੀ, ਚਾਹ ਪਾਣੀ ਪੀ ਲਿਆ, ਹੁਣ ਚੱਲੇ ਆਪਾਂ ਹੁਣ ਵਾਪਸੀ।
ਫਤਿਹ ਨੂੰ ਲੱਗਦਾ ਸਵਾਦ ਲੱਗਾ ਹੈ। ਫਤਿਹ, ਤੈਨੂੰ
ਮੂੰਹ ਨੀ ਖੋਲਦਾ।
ਕਹਿੰਦਾ ਨਹੀਂ। ਲੈ।
ਲੈ ਫੜ। ਬੁੱਗਾ ਨੀ ਖੋਲਦਾ, ਸ਼ੈਤਾਨ ਹੋ ਗਿਆ ਕਿੰਨਾ। ਸਵਾਦ ਲੱਗਦੀ, ਸਵਾਦ।
ਮੈਨੂੰ ਤੇ ਆਇਓ ਨਾਲ ਸੀਮਾ ਵੀ ਆਇਓ ਦੋਵੇਂ ਜਾਣੀਆਂ।
ਫਤਿਹ, ਦਾਦੀ ਨੂੰ ਨਾਲ ਲੈ ਜਾਈਏ, ਚਲੋ।
ਕਰਦਾ ਕੀ ਆ?
ਵੀਰ ਦੀਵੇ ਲੈ ਕੇ ਆਵਾਂ, ਦੀਵੇ ਲੈ ਲਈਏ। ਪਾ ਦੇ, ਪਾ ਦੇ ਯਾਰ, ਵੱਟੀਆਂ ਖੜਨੀਆਂ ਮੈਂ, ਵੱਟੀ ਵੀ ਪਾ ਦੇ।
ਤੇ ਵੱਡਾ ਦੀਵਾ ਪਾਉਣਾ ਭਾਜੀ ਕੋਈ?
ਪਾ ਦੇ ਇੱਕ ਅੱਧਾ ਯਾਰ।
ਇਹ ਕਿਹੜਾ ਭਾਬੀ ਪਾ ਲਈਏ?
ਦੀਵੇ ਲੈ ਇੱਥੋਂ ਰਸਤੇ ਪਿੰਡ 'ਚ, ਪਿੰਡ 'ਚ ਇਹੋ ਫਾਇਦਾ ਵਾ, ਚੀਜ਼ ਵੀ ਵਿਕਣ ਆ ਜਾਂਦੀ ਹੈ।
ਸਿੰਪਲ ਘਰ ਪਾਉਣ ਵਾਸਤੇ।
ਆਹੋ, ਘਰ ਤੇ ਸਲੀਪਰ ਵਿਖਾ ਦੇ, ਕੈਂਚੀ ਚੱਪਲ ਵਿਖਾ ਦੇ, ਜਿਹੜੀ ਹੈਗੀ ਵਿਖਾ ਦੇ।
ਉੱਪਰ। ਕੈਂਚੀ ਨਹੀਂ।
ਲੈ ਵੀ ਇੱਥੇ ਆਪਾਂ ਆਏ ਸੀ ਉਮਰਪੁਰੇ ਜਾਣ ਡੇ ਘਰ ਨੂੰ, ਤੇ ਮੈਂ ਕਿਹਾ ਚੱਲ ਬੂਟ ਚੱਪਲ ਲੈ ਜਾਂਦੇ ਹਾਂ। ਬੂਟ ਨਹੀਂ ਹੈਗੇ, ਬੂਟ ਲੈ ਚੱਲਦੇ, ਨਾਲੇ ਚੱਪਲ ਲੈ ਚੱਲਦੇ ਹਾਂ। ਆਪਣੀ ਚੱਪਲ ਟੁੱਟ ਗਈ ਆ।
ਇਹਦੇ 'ਚ ਕਲਰ ਨਹੀਂ ਹੈਗੇ ਹੋਰ?
ਬਲੈਕ ਕਲਰ ਹੀ ਵਿਕਦਾ ਜੀ।
ਤੇ ਕਿਰਨ ਨੂੰ ਵੀ ਲੈ ਕੇ ਦੇਣੀ ਇੱਕ ਚੱਪਲ।
ਉਹ ਚੁੱਭਦਾ ਜਿਹਾ ਨਾ ਪੈਰਾਂ 'ਚ।
ਆ ਵੀ ਆਈ।
ਇਹ ਬੂਟ ਮੈਂ ਕਿਹਾ ਲੈ ਜਾਈਏ, ਕੰਮ ਕੁੰਮ ਤੇ ਪਾਉਣ ਵਾਸਤੇ ਨਹੀਂ ਹੈਗੇ। ਤੇ ਵੀ ਰੋਣ ਡੇ ਇਹਨੂੰ, ਇਹਦੇ ਵਾਸਤੇ ਵਿਖਾਓ ਕੋਈ ਬੂਟ ਬਾਟ ਜੇ। ਫਤਿਹ ਥੱਲੇ ਬੈਠਾ, ਫਤਿਹ ਪਤਾ ਨੀ ਕੀ ਕਰਨ ਡਿਆ।
ਆ ਜੀ।
ਇਹ ਟਾਈਮ ਪੈ ਗਏ ਦੋਵੇਂ ਜਣੇ। ਬੂਟ ਪਾਉਣ ਦੇ ਯਾਰ ਫਤਿਹ ਨੇ।
ਲੈ ਆ ਤੇ ਲੈ ਬੈਠੇ।
ਫਤਿਹ।
ਉਹ ਪਰ ਬੂਟ ਬੜਾ ਫਿਟਿੰਗ ਚ ਆਇਆ ਜੀ। Blue colour.
Blue ਅੱਗੇ ਵੀ ਹੈਗੇ ਭਾਜੀ ਘਰੇ ਯਾਰ।
ਤਰਾ ਕੇ ਦਿਖਾ ਇਹਨੂੰ, ਕਹਿ ਤੁਰੋ, ਇਹਨੂੰ ਠੱਲ ਲਓ।
ਨਹੀਂ, ਆ ਗਿਆ, ਸਹੀ ਹੋ ਗਿਆ।
ਵੱਡਾ ਨਹੀਂ ਆ ਵਾਈਟ?
ਨਹੀਂ ਨਹੀਂ, ਉਨਾ ਹੀ ਮਿਲਦਾ।
ਨਹੀਂ, ਇੱਕੋ ਜਿਹਾ ਸਾਈਜ਼ ਆ। ਵੇਖੀ ਵੇਖੀ, ਉਹ ਬੰਦ ਨਹੀਂ ਚੰਗੀ ਤਰ੍ਹਾਂ ਹੋਇਆ। ਵੇਖੀ ਨਹੀਂ ਲੱਗੀ ਚੰਗੀ ਤਰ੍ਹਾਂ।
ਵੱਡਾ ਮੈਨੂੰ ਲੱਗਦਾ, ਵੱਡਾ ਜਿਹੜਾ ਵਾਈਟ।
ਨਹੀਂ, ਠੀਕ ਹੈ, ਨਹੀਂ ਬੜੇ।
ਇਹ ਜਰਾਬਾਂ ਹੀ ਪਾਉਣੇ ਆਪ, ਠੀਕ ਆ ਬੂਟ।
ਫਿਟਿੰਗ ਚ ਆਇਆ ਪੂਰਾ।
ਫਿਟਿੰਗ ਚ ਆਇਆ।
ਬੂਟ ਵੇਖੋ ਭਾਈ।
ਮੈਂ ਆਹ ਬਲੂ ਰਹਿਣ ਦੇ, ਆਹ ਵਾਈਟ ਲੈ ਜਾਓ। ਵਾਈਟ ਵਾਲਾ ਹੋਰ ਕਿਹੜਾ ਕਹਿੰਦਾ? ਗ੍ਰੀਨ।
ਗ੍ਰੀਨ ਉਹ ਕੀ ਕਰਨਾ ਕੱਪੜੇ ਦਾ?
ਹੈਂ, ਉਹਨੇ ਸਹੀ।
ਉਹ ਨਹੀਂ,
ਚਲੋ ਰਹਿਣ ਦੋ ਫਿਰ।
ਇਹ ਲੈਦਰ ਵਾਲਾ ਲੈ ਕੇ।
ਠੀਕ ਹੈ, ਠੀਕ ਹੈ, ਚਲੋ ਬਹੁਤ ਵਧੀਆ।
ਚਲੋ ਚਲੀਏ।
ਵੇਖੋ ਫਤਿਹ, ਵੇਖ ਠੀਕ ਆ, ਤੁਰ ਕੇ ਤੇ ਵੇਖ।
ਬੂਟ ਚੱਪਲ ਪਾ ਲਈ, ਚੱਪਲ ਇਹਨਾਂ ਨੇ ਪਾ ਲਈ, ਇਹ
5 8।
ਹੈਂ, ਹਿਸਾਬ ਮੋਟਾ ਹੀ ਕਰਨਾ।
ਵਾਲੀ ਚੱਪਲ ਲਈ।
ਨਹੀਂ ਨਹੀਂ, ਇਹ ਨਿਆਣੇ ਦਾ ਪੈਣਾ। 1, 2, 3।
ਲੈ ਲਿਆ ਆਪਾਂ ਬੂਟ ਸ਼ੂਟ। ਇੱਧਰ ਰੱਖੋ ਮਗਰ ਇਹਨੂੰ, ਇਹਨੂੰ ਵੀ ਮਗਰ ਰੱਖੋ। ਕਰਨੇ ਇੱਕ ਦੋ ਜੋੜੇ ਲਏ, ਇੱਕ ਦੋ ਜੋੜੇ ਮੈਂ ਲਏ ਕੰਮ ਤੇ ਪਾਉਣੇ। ਇੱਕ ਹਰ ਫਤਿਹ ਨੂੰ ਲੈ ਦਿੱਤੇ ਜੋੜੇ ਵਾਈਟ। ਕਿਉਂ ਫਤਿਹ? ਸਪੋਰਟਸ ਬੂਟ ਲੈ ਕੇ ਦਿੱਤੇ ਫਤਿਹ ਨੂੰ, ਵਧੀਆ ਫਸਟ ਕਲਾਸ।
ਵਾਈਟ ਤੇ ਰੈੱਡ ਮੈਂ ਸੋਹਣੇ ਆ
ਆਪਾਂ ਆਏ ਉਮਰਪੁਰੇ, ਤੁਹਾਨੂੰ ਪਤਾ ਹੀ ਹੈ ਬੂਟ ਬੜਾ ਵੀਰ ਕੋ ਖਰੀਦੇ। ਹੁਣ ਚੱਲੇ ਆ ਘਰ ਨੂੰ ਵਾਪਸੀ। ਰਸਤੇ ਵਿੱਚ ਥੋੜੇ ਬਹੁਤ ਅਨਾਰ ਨੂੰ ਲੈ, ਵੈਸੇ ਜ਼ਿਆਦਾ ਵੈਸੇ ਪਟਾਕੇ ਵੈਸੇ ਚਲਾਉਣੇ ਨਹੀਂ ਚਾਹੀਦੇ, ਪਰ ਥੋੜਾ ਬਹੁਤ ਸ਼ਗਨ ਮੇਲਾ ਚਲੋ ਕਰ ਲਾਂਗੇ ਥੋੜਾ ਬਹੁਤ, ਤੇ ਥੋੜੇ ਬਹੁਤ ਲੈ ਜਾਂਗੇ ਥੋੜਾ ਬਹੁਤ ਸਮਾਨ।
ਬਰਫ ਦੇ ਕਰਕੇ।
ਜ਼ਿਆਦਾ ਨਹੀਂ ਆਪਾਂ, ਤੁਹਾਨੂੰ ਪਤਾ ਆਪਾਂ ਸ਼ੌਕੀਨ ਨਹੀਂ ਹੈਗੇ ਪਟਾਕੇ ਪਟੂਕਿਆਂ ਦੇ ਜ਼ਿਆਦਾ। ਉਮਰਪੁਰੇ।
ਆਹ ਚਰਖੜੀ ਹੈਗੀ ਜੇ ਡਿਸਕੋ ਵਾਲੀ, ਪਹਿਲਾਂ ਇਸ ਤਰ੍ਹਾਂ ਚੱਲੇਗੀ, ਫਿਰ ਇਸ ਤਰ੍ਹਾਂ ਚੱਲੇਗੀ।
ਅੱਛਾ, ਪਟਾਕੇ ਵਾਲੀ ਨਹੀਂ ਚਾਹੀਦੀ ਵੀਰੇ।
ਨਹੀਂ ਨਹੀਂ, ਪਟਾਕੇ ਵਾਲੀ ਨਹੀਂ ਹੈਗੀ।
ਇਹ ਕਿੰਨੇ ਦਾ ਜੇ ਪੈਕਟ?
ਇਹ 20 ਰੁਪਏ ਦੀ ਹੈਗੀ ਚਰਖੜੀ, 10 ਪੀਸ ਹੁੰਦੇ ਆ।
ਇੱਕ ਆਹ ਕਰ ਦਿਓ ਪੈਕਟ ਫਿਰ।
ਹਾਂਜੀ ਜੀ।
ਤੇ ਆਹ ਕੀ ਚੀਜ਼ ਹੈ?
ਇਹ ਸਿੰਗਲ ਸ਼ਾਟ ਹੈਗਾ ਆ, ਜਿਹੜਾ ਆਪਣਾ ਆਪਾਂ ਦੇਖਦੇ ਨਾ ਵਿਆਹ ਸ਼ਾਦੀਆਂ 'ਚ ਚੱਲਦਾ ਆ, ਬੈਕ ਤੇ ਚੱਲਦਾ, ਠਾ ਪੂਰਾ ਫੈਲ ਜਾਂਦਾ ਆ ਉੱਤੇ ਜਾ ਕੇ, ਟ੍ਰਿਪਲ ਟਰੀਟ ਆ ਇਹ 'ਚ।
ਖੜਨਾ ਖੜਨਾ ਹੈ। ਹਨੇਰਾ ਹੋ ਗਿਆ ਹੁਣ, ਲੈ ਚੱਲੇ ਥੋੜਾ ਬਹੁਤ ਸਮਾਨ। ਇਹ 'ਚ ਕਿੰਨੇ ਪੀਸ ਆ ਕਿ ਸਿੰਗਲ ਹੀ ਹੈ?
ਇੱਕ ਪੀਸ ਆ, ਸਿੰਗਲ ਪੀਸ। ਇਹ 'ਚ ਇੱਕ ਮੇਰੇ ਕੋਲ ਤਿੰਨ ਪੀਸ ਵਾਲਾ ਵੀ ਆਉਂਦਾ ਆ।
ਇਹ ਕਿੰਨੇ ਦਾ ਹੈ ਭਾਈ?
ਇਹ ਤੁਹਾਡਾ
ਵੀ ਆਹ ਥੋੜੇ ਜਿਹੇ ਪਟਾਕੇ ਲੈਂਦੇ ਆਪਾਂ, ਥੋੜੇ ਬਹੁਤ, ਜ਼ਿਆਦਾ ਵੱਡੇ ਲੈਂਦੇ, ਛੋਟਾ ਹਵਾਈਆਂ ਲੈਂਦੀਆਂ, ਫੁੱਲਝੜੀਆਂ ਲੈਂਦੀਆਂ ਦੋ ਚਾਰ, ਬਸ ਇੰਨੇ ਕੁ ਆਪਾਂ ਲੈ ਕੇ ਆਏ ਪਟਾਕੇ ਹਰਫਤ ਵਾਸਤੇ।
ਫਤਿਹ, ਤੂੰ ਵੀ ਆ ਇੱਥੇ, ਫੋਟੋ ਖਿਚਾਈਏ ਆਪਾਂ।
ਆਹ ਸਾਰੀਆਂ ਫੁੱਲ ਝੜੀਆਂ ਹੀ ਤਕਰੀਬਨ।
ਆਹ ਕੀ ਹੈ?
ਆਹ ਵੀ ਬਸ ਆਹ ਵੀ ਫੁੱਲ ਝੜੀ ਹੈ ਤੇ ਉਹ ਅਨਾਰ ਜਿਹੇ ਲੈਂਦੇ ਆ, ਚਰਕੜੀਆਂ ਲੈਂਦੀਆਂ ਬਸ ਤਿੰਨ,
ਆਹ ਹਰੇ ਕੀ ਸ਼ੋਟ ਜਿਹੇ ਨੇ ਲਿਆਂਦੇ, ਬੜੇ ਵਧੀਆ ਲੱਗਦੇ ਮੈਨੂੰ।
ਬਸ ਆਪਾਂ ਤਿੰਨ ਚਾਰ ਚੀਜ਼ਾਂ ਲੈਂਦੀਆਂ, ਜ਼ਿਆਦਾ ਨਹੀਂ।
ਇੱਕ ਜਿਹੜੀ ਹੱਥ 'ਚ ਫੜਨ ਵਾਲੀ ਉਹ ਮੈਨੂੰ ਬੜੀ ਵਧੀਆ ਚੀਜ਼ ਲੱਗੀ, ਜਿਹੜੀ ਮਹਿੰਗੀ ਬੜੀ ਦਿੰਦੇ, ਉਸ ਤੋਂ ਘੱਟ ਨਹੀਂ ਹੁੰਦੇ।
ਉਹਦੇ ਮਹਿੰਗੇ 2-2 ਹਜ਼ਾਰ ਦੇ, ਇੰਨੇ ਕੀ ਕਰਨੇ ਮੁੜ ਕੇ। ਮੈਂ ਤੇ ਪਟਾਕਿਆਂ ਦਾ ਮੈਨੂੰ ਸ਼ੌਂਕ ਬਿਲਕੁਲ ਨਹੀਂ ਹੈਗਾ, ਇਹ ਤੁਹਾਡੇ ਕਰਕੇ ਲਿਆਉਣਾ, ਤੇਰੇ ਕਰਕੇ।
ਆਹ ਕੀ ਹੈ?
ਇਹ ਨਿੱਕੇ ਫੂਕੀ ਬੰਬ।
ਇੱਕ ਪੁੰਨ ਥੱਲੇ ਮਾਰਨ ਵਾਲੇ ਲੈ ਲੈਣੀਆਂ ਸੀ ਦੋ ਚਾਰ ਡੱਬੀਆਂ।
ਬਸ ਬਸ ਉਹੀ ਹੈ। ਇਹਨਾਂ ਪਾਤੇ ਹੈਗੇ ਵਿੱਚ। ਇਹ ਮਾੜੇ ਮੋਟੇ ਲਿਆਂਦੇ, ਜਿਵੇਂ ਆ ਅਨਾਰ ਹੀ, ਅਨਾਰ, ਚਰਕਰੀਆਂ ਤੇ ਫੁੱਲਝੜੀਆਂ ਬਸ, ਤੇ ਹਵਾਈਆਂ ਦੋ ਚਾਰ, ਹੋਰ ਕੁਛ ਨਹੀਂ ਲਿਆਂਦਾ। ਆਹ ਨਿੱਕੇ ਜਿਹੇ ਉਹ ਜਿਵੇਂ
ਆਹ ਇੱਕ ਚਲਾ ਕੇ ਵੇਖਾਂ ਕਿੱਦਾਂ ਮੈਂ ਕਰੀਦਾ ਏ।
ਥੱਲੇ ਮਾਰਨਾ ਨੂੰ।
ਫਤਿਹ ਆਈ।
ਮੂੰਹ ਬੇੜਿਆ ਕੰਦਿਆ ਦਹੀਂ ਨਾਲ। ਹੈਂ? ਆ ਨਾਰ ਜਿਹੇ ਲੈਂਦੇ ਉਹ ਜਿਹੜੇ ਹੁੰਦੇ ਆ।
ਨਹੀਂ, ਕਿੰਨਾ ਖੁਸ਼ ਆ।
ਲੈ ਪੁੱਤੂ ਲੈ, ਲੈ ਲਾ।
ਆ ਕੀ ਭਾਰਾ ਜਿਹਾ।
ਪੁੱਠਾ ਨਾ ਕਰ, ਪੁੱਠਾ ਪੁੱਠਾ। ਇਹ ਵੀ ਨਾਰ ਹੀ ਆ ਕਿ ਨਾਰ ਹੀ ਲੈਂਦੇ ਆ। ਆ ਗਿਆ ਹੋਈ ਬਸ।
ਆਹ ਮੈਨੂੰ ਬੜੇ ਪਸੰਦ ਜੇ।
ਬਸ ਇਹੋ ਲੈ ਐਸੇ ਕਰਕੇ ਲੈਂਦੇ ਆ। ਇੱਕ ਆਹ ਤੇ ਇੱਕ ਉਹ ਲੈਂਦਾ। ਨਾਲੇ ਲੜੀਆਂ ਵੀ ਲਾਉਣੀਆਂ ਯਾਰ, ਅੱਜ ਦੀਵਾਲੀ ਕੱਲ੍ਹ ਵਾ। ਕੀ ਕੰਡਿਆ ਕਾਕਾ? ਹੁਣ ਕਈਆਂ ਨੇ ਕਹਿਣਾ ਵੀ ਪਟਾਕੇ ਐਵੇਂ ਲੈਂਦੇ ਇਦਾਂ ਹੁੰਦਾ, ਪਰ ਨਹੀਂ, ਥੋੜਾ ਮਾੜਾ ਮੋਟਾ ਸ਼ਗਨ ਮੇਲਾ ਤਾਂ ਕਰਨਾ ਬਣਿਆ ਹੀ ਆ ਥੋੜਾ ਬਹੁਤ ਹੈ ਕਿ ਨਹੀਂ?
ਨਾ ਕੀ ਫਤਿਹ ਦੀ ਦੀਵਾਲੀ ਆ ਇਹਨੇ।
ਪਰ ਆਪਾਂ ਜ਼ਿਆਦਾ ਆਪਾਂ ਪਟਾਕੇ ਵਾਲੇ ਨਹੀਂ ਲੈਂਦੇ, ਆਪਾਂ ਥੋੜੇ ਬਹੁਤ ਹੀ ਲੈਂਦੇ ਆ।
ਓ ਪੁੱਤ ਨੂੰ ਇਹ ਸੋਹਣੇ ਨੇ ਫਾੜ ਦੇਣੇ ਸਾਰੇ ਤੇਰੇ ਹੀ ਆ। ਆ ਆ ਆ ਆ ਆ।
ਇੱਕ ਬੂੜਾ ਲਾ ਕੇ ਸੁੱਟਿਆ ਮੈਨੂੰ ਮੈਂ ਫੜ।
ਨੱਕ ਤੇ ਕੀ ਹੋਇਆ ਵਾ?
ਇੱਕ ਬੂਟ ਨਿਆ ਸੁੱਟਿਆ ਕਿ ਇੱਕ ਪਾਇਆ ਪੈਰੀ।
ਫਤਿਹ ਆਈ।
ਕੀ ਚਲ ਆਪਾਂ ਲੜੀਆਂ।